ਰੋਲ।
ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲ ਕਰਦੇ ਹਾਂ ਕਿਸਾਨ ਜਥੇਬੰਦੀਆਂ ਦੀ 2024 ਦੀਆਂ ਇਲੈਕਸ਼ਨਾਂ ਸੰਬੰਧੀ ਕੀ ਰਣਨੀਤੀ ਹੈਗੀ ਔਰ ਕੀ ਸੋਚ ਲੈ ਕੇ ਜਿਹੜੀਆਂ ਕਿਸਾਨ ਜਥੇਬੰਦੀਆਂ 2024 ਦੀਆਂ ਇਲੈਕਸ਼ਨਾਂ ਦੇ ਸੰਬੰਧੀ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ, ਚੋਣ ਪ੍ਰਚਾਰਾਂ ਦਾ ਵਿਰੋਧ ਕੀਤਾ ਜਾ ਰਿਹਾ। ਆਖਰ ਇਸ ਵਿਰੋਧ ਦਾ ਕਾਰਨ ਕੀ ਹੈਗਾ, ਕਿਉਂ ਵਿਰੋਧ ਹੋ ਰਿਹਾ ਔਰ ਕਿਸ ਕਿਸ ਪਾਰਟੀ ਦਾ ਵਿਰੋਧ ਹੋ ਰਿਹਾ, ਆਪਾਂ ਉਸ ਸੰਬੰਧੀ ਗੱਲ ਕਰਦੇ। ਸਾਡੇ ਨਾਲ ਬਹੁਤ ਹੀ ਜਿਹੜੇ ਨੌਜਵਾਨ ਆਗੂ ਜਿਹੜੇ ਹੈਗੇ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਜਿਹੜੀ ਪੁਆਧ ਹੈਗੀ, ਉਹਨਾਂ ਦੇ ਬਹੁਤ ਹੀ ਨੌਜਵਾਨ ਜਿਹੜੇ ਹਰੇਕ ਜਿਹੜੇ ਆਪਾਂ ਕਰੀਏ ਹਰੇਕ ਪ੍ਰਦਰਸ਼ਨ ਦੇ ਵਿੱਚ, ਹਰੇਕ ਵਿਰੋਧ ਦੇ ਵਿੱਚ ਔਰ ਹਰੇਕ ਜਿਹੜੀ ਲੜਾਈ ਦੇ ਵਿੱਚ ਪਹਿਲ ਦੇ ਆਧਾਰ ਤੇ ਜਿਹੜਾ ਖੜੇ ਹੁੰਦੇ ਆ। ਸਾਡੇ ਨਾਲ ਅਲੀ ਜੀ ਹੈਗੇ ਆ, ਰੁਸਤਮ ਅਲੀ ਜੀ, ਤੁਹਾਡਾ ਸਵਾਗਤ ਕਰਦੇ ਆ।
Thank you ਜੀ, ਧੰਨਵਾਦ ਜੀ ਬਹੁਤ ਬਹੁਤ।
ਰੁਸਤਮ ਜੀ, ਜਿੱਦਾਂ ਹੀ ਬਿਗਲ ਵੱਜਿਆ 2024 ਦਾ, ਜਿੱਦਾਂ ਬਿਗਲ ਵੱਜਿਆ ਹੈਗਾ ਔਰ ਇਲੈਕਸ਼ਨਾਂ ਦੀ ਤਿਆਰੀ ਸ਼ੁਰੂ ਹੋਈ ਹੈ, ਕਿਸਾਨ ਜਥੇਬੰਦੀਆਂ ਨੇ ਜਿਹੜੇ ਵਿਰੋਧ ਚਾਲੂ ਕਰ ਦਿੱਤੇ, ਖਾਸ ਕਰਕੇ ਜਿਹੜਾ ਅੱਜ ਵਿਰੋਧ ਹੈਗਾ ਉਹ ਫਿਲਹਾਲ ਬੀਜੇਪੀ ਦਾ ਹੋ ਰਿਹਾ।
ਹਾਂਜੀ ਜੀ ਜੀ।
ਕੀ ਕਾਰਨ ਆ ਕਿ ਇਕੱਲੇ ਬੀਜੇਪੀ ਦਾ ਤੁਸੀਂ ਵਿਰੋਧ ਕਰ ਰਹੇ ਹੋ ਔਰ ਕੀ ਇਹਦੇ ਪਿੱਛੇ ਤੁਹਾਡੀ ਸੋਚ ਕੀ ਹੈਗੀ ਹੈ?
ਦੇਖੋ, ਗੱਲ ਏਦਾਂ ਹੈ ਜੀ, ਵੋਟਾਂ ਦੀ ਗੱਲ ਕਰੀਏ ਜੀ, ਅੱਜ ਅਸੀਂ ਇਹ ਚੀਜ਼ ਮਹਿਸੂਸ ਕਰ ਰਹੇ ਹਾਂ ਵੀ ਜਦੋਂ ਕਿਸਾਨ ਸਾਡੇ ਵੀਰਾਂ ਨੇ ਆਪਣੀ ਹੱਕਾਂ ਦੇ ਲਈ ਦਿੱਲੀ ਜਾਣਾ ਹੈ ਤਾਂ ਕਿਸਾਨਾਂ ਨੂੰ ਬਾਰਡਰਾਂ ਦੇ ਉੱਤੇ ਰੋਕ ਲਿੱਤਾ ਗਿਆ ਤੇ ਕੰਡੇ ਲਾਤੇ, ਅੱਥਰੂ ਗੈਸ ਦੇ ਉੱਤੇ ਗੋਲੇ ਸਿੱਟੇ ਆ ਤੇ ਇੱਕ ਸਾਡੇ ਨੌਜਵਾਨ 23 ਸਾਲੇ ਨੌਜਵਾਨ ਦੀ ਸ਼ੁਭਕਰਨ ਦੀ ਉਹਦੇ ਵਿੱਚ ਮੌਤ ਵੀ ਹੋ ਚੁੱਕੀ ਆ। ਤੇ ਮਸਲਾ ਹੁਣ ਇਹ ਆ ਵੀ ਜਿਹੜੇ ਨੁਮਾਇੰਦੇ ਅਸੀਂ ਬੀਜੇਪੀ ਦੇ ਆਪਣੇ ਪੰਜਾਬ ਦੇ ਵਿੱਚ ਅੱਜ ਉਹ ਕਹਿੰਦੇ ਆ ਸਾਡਾ ਇੱਕ ਹੱਕ ਆ, ਉਹਨਾਂ ਦਾ ਵੀ ਇੱਕ ਵੋਟਾਂ ਮੰਗਣਾ ਹੱਕ ਆ ਤੇ ਸਾਡਾ ਵੀ ਆਪਣੀ ਮੰਗਾਂ ਨੂੰ ਮਨਵਾਉਣ ਦਾ ਇੱਕ ਹੱਕ ਆ। ਪਰ ਮਸਲਾ ਇਹ ਆ ਵੀ ਜੇ ਅਸੀਂ ਅੱਜ ਉਹਨਾਂ ਦਾ ਵਿਰੋਧ ਨਹੀਂ ਕਰਦੇ ਤਾਂ ਕੱਲ ਨੂੰ ਇਹ ਕੀ ਗਰੰਟੀ ਆ ਵੀ ਇਹ ਜਿੱਤ ਕੇ ਨੁਮਾਇੰਦੇ ਜਦੋਂ ਐਮਪੀ ਬਣ ਕੇ ਸੰਸਦ ਦੇ ਵਿੱਚ ਜਾਣਗੇ ਤਾਂ ਸਾਡੇ ਹੱਕਾਂ ਦੀ ਗੱਲ ਕਰਨਗੇ। ਅੱਜ ਤਾਂ ਪੰਜਾਬ ਦੇ ਵਿੱਚ ਬੀਜੇਪੀ ਬਹੁਤ ਕਮਜ਼ੋਰ ਆ ਤੇ ਕੱਲ ਨੂੰ ਜੇ ਕਿਸਾਨ ਜਥੇਬੰਦੀਆਂ ਇਹਨਾਂ ਦਾ ਵਿਰੋਧ ਨਹੀਂ ਕਰਨਗੀਆਂ, ਇਹਨਾਂ ਨੇ ਪੰਜਾਬ ਦੇ ਵਿੱਚ ਤਕੜੇ ਹੋਣਾ। ਤਕੜੇ ਹੋਣ ਤੋਂ ਬਾਅਦ ਅੱਜ ਤਾਂ ਸਾਨੂੰ ਪੰਜਾਬ ਤੋਂ ਦਿੱਲੀ ਜਾਣ ਦੇ ਲਈ ਹਰਿਆਣੇ ਦੇ ਬਾਰਡਰ ਤੇ ਰੋਕਤਾ, ਕਿਉਂਕਿ ਹਰਿਆਣੇ ਦੇ ਵਿੱਚ ਬੀਜੇਪੀ ਦੀ ਖੱਟੜ ਦੀ ਸਰਕਾਰ ਆ। ਉਹ ਇਹੀ ਕਾਰਨ ਆ ਵੱਡਾ ਕਿ ਸਾਨੂੰ ਹਰਿਆਣੇ ਤੋਂ ਦਿੱਲੀ ਜਾਣ ਨਹੀਂ ਦਿੱਤਾ ਗਿਆ। ਜਦੋਂ ਹੁਣ ਕਿਸਾਨ ਜਥੇਬੰਦੀਆਂ ਇਹਨਾਂ ਦਾ ਵਿਰੋਧ ਨਹੀਂ ਕਰਨਗੀਆਂ, ਇਹਨਾਂ ਦਾ ਸਮਰਥਨ ਦੇਣਗੀਆਂ ਵੀ ਚਲੋ ਬੀਜੇਪੀ ਵਾਲੇ, ਤੁਸੀਂ ਬੀਜੇਪੀ ਵਾਲਿਆਂ ਨੂੰ ਲੋਕਾਂ ਦੀ ਮਰਜ਼ੀ ਹੈ ਜੀ ਵੋਟ ਪਾ ਲਓ, ਠੀਕ ਆ, ਲੋਕਾਂ ਨੇ ਪਾ ਕੇ ਮੰਨ ਲਓ ਇਹਨਾਂ ਨੂੰ ਜਿਤਾਤਾ, ਠੀਕ ਆ, ਅਸੀਂ ਲੋਕਾਂ ਦੇ ਵਿੱਚ ਜਾਗਰੂਕਤਾ ਨਹੀਂ ਲੈ ਕੇ ਆਵਾਂਗੇ ਤਾਂ ਕੱਲ ਨੂੰ ਤਾਂ ਇਹ ਸਾਨੂੰ ਪੰਜਾਬ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਨੱਪ ਲੈਣਗੇ। ਇਹ ਵੱਡਾ ਕਾਰਨ ਹੈ ਜੀ ਸਾਡਾ।
ਤੁਸੀਂ ਕਿਹਾ ਕਿ ਵਿਰੋਧ ਚਾਲੂ ਕੀਤਾ, ਸ਼ੁਭਕਰਨ ਦੀ ਡੈਥ ਹੋਈ ਆ, ਬਹੁਤ ਮੰਦਭਾਗੀ ਘਟਨਾ ਹੋਈ ਸੀ, ਪਰ ਆਪਾਂ ਜੇ ਗੱਲ ਕਰੀਏ ਕਿ ਇੱਥੇ ਦੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ, ਉਹਨੇ ਤਾਂ ਕੋਈ ਕਾਰਵਾਈ ਕੀਤੀ ਨਹੀਂ, ਉਹਦਾ ਵਿਰੋਧ ਕਿਉਂ ਨਹੀਂ ਹੋ ਰਿਹਾ?
ਜੀ ਆਮ ਆਦਮੀ ਪਾਰਟੀ ਦਾ ਵਿਰੋਧ, ਆਮ ਆਦਮੀ ਪਾਰਟੀ ਦਾ ਵੀ ਵਿਰੋਧ ਹੋਊਗਾ। ਮੈਂ ਨੌਜਵਾਨ ਹੋਣ ਦੇ ਨਾਤੇ ਦੇਖੋ, ਮੈਂ ਇਹ ਮਹਿਸੂਸ ਕਰਦਾ ਵੀ ਇਸ ਵਾਰ ਮੈਨੂੰ ਐ ਲੱਗਦਾ ਸੀ ਵੀ ਦੇਖੋ, ਦਿੱਲੀ ਅੰਦੋਲਨ ਤੋਂ ਬਾਅਦ ਲੋਕਾਂ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਠੀਕ ਆ। ਕਿਤੇ ਨਾ ਕਿਤੇ ਸਾਡੀ ਕਿਸਾਨ ਜਥੇਬੰਦੀਆਂ ਨੇ ਵੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਸਪੋਰਟ ਵੀ ਕੀਤਾ ਹੈ, ਠੋਕ ਕੇ ਸਪੋਰਟ ਕੀਤਾ ਹੈ। ਉਹਦਾ ਕਾਰਨ ਇਹ ਸੀ, ਲੋਕਾਂ ਨੂੰ ਬੜੀਆਂ ਉਮੀਦਾਂ ਸੀ ਭਗਵੰਤ ਮਾਨ ਦੀ ਸਰਕਾਰ ਤੋਂ, ਪਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਮੈਨੂੰ ਨੌਜਵਾਨ ਹੋਣ ਦੇ ਨਾਤੇ ਇਹ ਕਲੀਅਰ ਹੋ ਗਿਆ ਵੀ ਦੇਖੋ, ਪਾਰਟੀਆਂ ਬਦਲਣ ਦੇ ਨਾਲ ਕੁਝ ਵੀ ਨਹੀਂ ਹੋਣਾ, ਪਾਰਟੀਆਂ ਬਦਲਣ ਦੇ ਨਾਲ ਕੁਝ ਵੀ ਨਹੀਂ ਹੋਣਾ। ਹੋਣਾ ਕਿਸ ਚੀਜ਼ ਦੇ ਨਾਲ ਆ? ਜਦੋਂ ਤੱਕ ਸਾਡੀ ਸੋਚ ਨਹੀਂ ਬਦਲਦੀ। ਮੈਂ ਜੋ ਨੌਜਵਾਨ ਹੋਣ ਦੇ ਨਾਤੇ ਮੈਂ ਨੌਜਵਾਨਾਂ ਦੇ ਨਾਲ ਗੱਲ ਕਰਦਾ, ਮੈਂ ਉਹਨਾਂ ਨੂੰ ਪੁੱਛਦਾ ਹਾਂ, ਮੈਂ ਸਿਆਣਿਆਂ ਨੂੰ ਵੀ, ਬਜ਼ੁਰਗਾਂ ਨੂੰ ਵੀ ਪੁੱਛਦਾ, ਮੈਂ ਕਿਹਾ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ, ਕੋਈ ਕਹਿੰਦਾ ਮੈਂ ਇਸ ਵਾਰ ਅਕਾਲੀ ਦਲ ਨੂੰ ਵੋਟ ਪਾਉਂਗਾ, ਕੋਈ ਕਹਿੰਦਾ ਮੈਂ ਕਾਂਗਰਸ ਨੂੰ ਵੋਟ ਪਾਉਂਗਾ। ਮੈਂ ਉਹਨਾਂ ਨੂੰ ਪੁੱਛਦਾ, ਮੈਂ ਕਿਹਾ ਤੁਸੀਂ ਕਿਹੜੇ ਮੁੱਦਿਆਂ ਦੇ ਬਿਹਾਫ ਦੇ ਉੱਤੇ ਵੋਟ ਪਾਉਂਗੇ? ਇੱਕ ਵੱਡਾ ਮਸਲਾ ਇਹ, ਗੌਰ ਨਾਲ ਸੁਣਨ ਦੀ ਲੋੜ ਆ ਸਾਨੂੰ, ਤੇ ਵੀ ਕਿਉਂ ਵੋਟ ਪਾਉਂਗੇ? ਉਹਨਾਂ ਦਾ ਕਹਿਣਾ ਇਹ ਆ, ਕਹਿੰਦੇ ਵੀ ਇੱਕ ਤਾਂ ਯਾਰ ਵੀ ਸਾਡੇ ਨਾਲ ਬੰਦੇ ਜਿਹੜੇ ਜੁੜੇ ਹੋਏ ਆ, ਉਹਨਾਂ ਦੇ ਮੂਹਰੇ ਸਾਡੀ ਟੌਰ ਬਣਦੀ ਆ ਵੀ ਫਲਾਣਾ ਐਮਐਲਏ ਸਾਨੂੰ ਜਾਣਦਾ ਹੈ, ਕਹਿੰਦਾ ਯਾਰ ਜਾਂ ਸਾਨੂੰ ਕੋਈ ਫੋਨ ਕਰਦਾ ਤਾਂ ਅਸੀਂ ਕੰਮ ਕਰਵਾ ਦਿੰਦੇ ਆ ਉਹਨਾਂ ਦੇ, ਤੇ ਸਾਡੀ 10-20 ਬੰਦਿਆਂ ਨੂੰ ਖੁਸ਼ ਕਰਨ ਦੇ ਲਈ ਅਸੀਂ ਉਹ ਐਮਐਲਏ ਨੂੰ ਜਿਤਾਉਂਦੇ ਆ। ਦੂਜਾ ਕਾਰਨ ਇਹ ਆ, ਸਾਡੇ ਜਿਹੜੇ ਨਿੱਜੀ ਮਫਾਦ ਆ, ਕੋਈ ਕਿਸੇ ਦਾ ਕੋਈ ਬਿਜ਼ਨਸ ਆ, ਕਿਸੇ ਦਾ ਕੋਈ ਕਾਰੋਬਾਰ ਆ। ਮੈਂ ਛੋਟੀ ਗੱਲ ਕਰਾਂ ਤਾਂ ਮਸਲਾ ਅੱਜ ਦੇ ਹਾਲਾਤ ਇਹ ਹੋਏ ਹੋਏ ਆ ਪੰਜਾਬ ਦੇ ਲੋਕਾਂ ਦੇ ਵੀ ਆਪਣੇ ਆਪਣੇ ਨਿੱਜੀ ਮਫਾਦਾਂ ਕਰਕੇ ਅਸੀਂ ਐਮਐਲਏ, ਐਮਪੀ ਆਪਣੇ ਹਿਸਾਬ ਦੇ ਨਾਲ ਅਸੀਂ ਦੇਖਦੇ ਆ। ਅਸੀਂ ਉੱਥੇ ਫਿਰ ਕੋਈ ਹਲਕੇ ਦਾ ਵਿਕਾਸ ਨਹੀਂ ਦੇਖਦੇ, ਅਸੀਂ ਉੱਥੇ ਕੋਈ ਪੰਜਾਬ ਦਾ ਵਿਕਾਸ ਨਹੀਂ ਦੇਖਦੇ, ਅਸੀਂ ਫਿਰ ਕੋਈ ਵੀ ਅਸੀਂ ਗੱਲ ਉਹਨਾਂ ਦਾ ਵਿਰੋਧ ਵੀ ਨਹੀਂ ਕਰਦੇ। ਉਹਦਾ ਕਾਰਨ ਇਹ ਆ ਵੀ ਸਾਨੂੰ ਐ ਹੁੰਦਾ ਵੀ ਸਾਡੀ ਫਲਾਣੇ ਐਮਐਲਏ, ਐਮਪੀ ਦੇ ਨਾਲ ਬਣੀ ਹੋਈ ਆ, ਜੇ ਅਸੀਂ ਕੱਲ ਨੂੰ ਇਹਨਾਂ ਦੇ ਖਿਲਾਫ ਜਾਂ ਇਹਨਾਂ ਨੂੰ ਪੁੱਛਾਂਗੇ ਸਵਾਲ ਤਾਂ ਸਾਡੇ ਕੱਲ ਨੂੰ ਯਾਰ ਨਿੱਜੀ ਕੰਮ ਨਹੀਂ ਹੋਣਗੇ। ਤਾਂ ਮੈਂ ਉਹਨਾਂ ਲੋਕਾਂ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਜਦੋਂ ਅਸੀਂ ਲੋਕ ਇਹੋ ਜਿਹੀ ਸੋਚ ਰੱਖਦੇ ਆ ਕਿ ਯਾਰ ਮੈਂ ਆਪਣੇ ਨਿੱਜੀ ਮਫਾਦਾਂ ਕਰਕੇ ਫਲਾਣੇ ਐਮਐਲਏ, ਐਮਪੀ ਨੂੰ ਮੈਂ ਚੁਣਾ, ਤੇ ਉਸ ਤੋਂ ਬਾਅਦ ਤੇ ਉਹ ਫਿਰ ਜਦ ਤੁਹਾਨੂੰ ਟੈਨਸ਼ਨ ਨਹੀਂ ਪੰਜਾਬ ਦੀ, ਤੁਹਾਨੂੰ ਆਪਣੇ ਹਲਕੇ ਦੇ ਵਿਕਾਸ ਦੀ ਨਹੀਂ ਲੋੜ ਹੈਗੀ, ਤਾਂ ਫਿਰ ਉਹ ਐਮਪੀ, ਐਮਐਲਏ, ਚਾਹੇ ਉਹ ਭਗਵੰਤ ਮਾਨ ਆ, ਚਾਹੇ ਉਹ ਸੀਐਮ ਆ, ਚਾਹੇ ਉਹ ਮੁੱਖ ਮੰਤਰੀ ਆ, ਫਿਰ ਉਹਨਾਂ ਨੂੰ ਵੀ ਕੀ ਵਿਪਤਾ ਪਈ ਹੈ ਸਾਡੇ ਦੇਸ਼ ਦੀ। ਸਾਡੇ ਲੋਕਾਂ ਨੂੰ ਸੋਚ ਬਦਲਣੀ ਪੈਣੀ ਆ। ਮੈਨੂੰ ਐ ਲੱਗਦਾ ਵੀ ਜੇ ਸੋਚ ਬਦਲ ਜੂਗੀ, ਫਿਰ ਚਾਹੇ ਸੱਤਾ ਦੇ ਵਿੱਚ ਬੀਜੇਪੀ ਦੀ ਸਰਕਾਰ ਹੋਵੇ, ਤੁਸੀਂ ਉਹਦੀ ਵੀ ਧੌਣ ਤੇ ਗੋਡਾ ਰੱਖ ਕੇ ਕੰਮ ਲੈ ਲਓ।
ਤੁਹਾਡੇ ਕਹਿਣ ਦਾ ਮਤਲਬ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਦਲਾਅ ਦੇ ਨਾਂ ਤੇ ਆਈ ਸੀ, ਪਰ ਲੋਕ ਖੁਸ਼ ਨਹੀਂ ਬਦਲਾਅ ਤੋਂ, ਇਹੋ ਕਹਿਣਾ।
ਜੀ ਜੀ, ਖੁਸ਼ ਵੀ ਨਹੀਂ। ਹਾਂਜੀ ਹਾਂਜੀ
ਬੀਜੇਪੀ ਦਾ ਆਪਾਂ ਵਿਰੋਧ ਤਾਂ ਕਰ ਰਹੇ ਕਿ ਉਹਨਾਂ ਨੇ ਕਾਲੇ ਕਾਨੂੰਨ ਲਿਆਂਦੇ, ਸਾਡੇ ਕਿਸਾਨਾਂ ਦੀ ਜਿਹੜੇ ਹੱਤਿਆ ਦਾ ਕਾਰਨ ਬਣੇ ਆ।
ਜੀ
ਮੁੱਖ ਦੀ ਗੱਲ ਇਹ ਹੈ ਕਿ ਇਲੈਕਸ਼ਨਾਂ ਦਾ ਦੌਰ ਆ, ਕੁਛ ਹੀ ਅਗਲੇ ਮਹੀਨੇ ਸ਼ਾਇਦ ਆਪਣੇ ਇਲੈਕਸ਼ਨਾਂ ਹੋ ਜਾਣਗੀਆਂ, ਵੋਟਾਂ ਪੈ ਜਾਣਗੀਆਂ। ਵੋਟ ਪਾਈ ਕਿਹਨੂੰ ਜਾਵੇ? ਜਿਹੜੀ ਅੱਜ ਦੀ ਡੇਟ ਦੇ ਵਿੱਚ ਹਰੇਕ ਬੰਦੇ ਦੀ ਸੋਚ ਹੈ, ਕਿਹਨੂੰ ਵੋਟ ਪਾਈ ਜਾਵੇ? ਕਿਸਾਨ ਜਥੇਬੰਦੀਆਂ ਕਿਹਨੂੰ ਰਿਕਮੈਂਡ ਕਰਦੀਆਂ ਵੋਟ ਪਾਉਣ ਲਈ?
ਦੇਖੋ, ਮੈਂ ਤਾਂ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੇ ਹੋਣ ਦੇ ਨਾਤੇ ਮੈਂ ਤਾਂ ਇਹੀ ਸੋਚਦਾ ਵੀ ਵੋਟ ਅਸੀਂ ਕਿਸੇ ਨੂੰ ਨਹੀਂ ਕਹਿਣਾ ਵੀ ਤੁਸੀਂ ਕਿਹਨੂੰ ਵੋਟ ਪਾਣੀ ਆ, ਪਰ ਮੈਂ ਐ ਕਹਿੰਦਾ ਵੀ ਦੇਖੋ, ਆਪਣੇ ਆਪਣੇ ਹਲਕਿਆਂ ਦੇ ਵਿੱਚ ਤੁਸੀਂ ਦੇਖਣਾ ਵੀ ਕਿਹੜਾ ਚਿਹਰਾ ਪੰਜਾਬ ਦੇ ਲਈ ਇਮਾਨਦਾਰ ਆ, ਪੰਜਾਬ ਪੱਖੀ ਆ, ਨਸ਼ਾ ਰੋਕਣ ਦੀ ਕਾਬਲੀਅਤ ਰੱਖਦਾ। ਹੁਣ ਮੰਨ ਲਓ ਅਸੀਂ ਆਪਣੇ ਹਲਕੇ ਦੇ MLA ਜਾਂ MP ਨੂੰ ਜਿਤਾਤਾ, ਉਹਦੇ ਵਿੱਚ ਇੰਨੇ ਗਟਸ ਹੈਗੇ ਆ ਵੀ ਕੱਲ ਨੂੰ ਉਹ ਆਪਣੇ ਮੁੱਖ ਮੰਤਰੀ ਨੂੰ ਜਾਂ ਆਪਣੇ ਵੱਡੇ ਅਧਿਕਾਰੀਆਂ ਨੂੰ ਇਹ ਸਵਾਲ ਕਰ ਸਕਦਾ ਵੀ ਯਾਰ ਨਸ਼ਾ ਕਿਉਂ ਨਹੀਂ ਬੰਦ ਹੋਇਆ, ਪਾਣੀ ਦੇ ਮੁੱਦਿਆਂ ਦੇ ਉੱਤੇ ਗੱਲ ਕਰ ਸਕਦਾ। ਮੈਂ ਚਾਹੁੰਦਾ ਵੀ ਦੇਖੋ, ਹਰ ਪਾਰਟੀ ਦੇ ਵਿੱਚ ਇਮਾਨਦਾਰ ਵਰਕਰ ਨਹੀਂ ਹੁੰਦੇ, ਹਰ ਪਾਰਟੀ 'ਚ ਬੇਈਮਾਨ ਵਰਕਰ ਨਹੀਂ ਹੁੰਦੇ, ਠੀਕ ਹੈ। ਜਿਹੜਾ ਤੁਹਾਨੂੰ ਲੱਗਦਾ ਚਿਹਰਾ ਵਧੀਆ ਏ, ਪੰਜਾਬ ਦੀ ਗੱਲ ਕਰਨੇ ਵਾਲਾ, ਆਪਣੇ ਨਿੱਜੀ ਮਫਾਦਾਂ ਨੂੰ ਸਾਈਡ ਤੇ ਰੱਖ ਕੇ ਐ ਨਾ ਸੋਚਿਓ ਵੀ ਕੱਲ ਨੂੰ ਇਹ ਮੈਨੂੰ ਥਾਣੇ ਜਾਂ ਕੋਰਟ ਕਚਹਿਰੀ ਦੇ ਵਿੱਚੋਂ ਇਹ ਮੇਰੀ ਮਦਦ ਕਰੂਗਾ, ਉਹ ਸੋਚ ਕੇ ਨਹੀਂ ਵੋਟ ਪਾਣੀ। ਮੈਂ ਨੌਜਵਾਨ ਹੋਣ ਦੇ ਨਾਤੇ ਇਹੀ ਸੋਚਦਾ ਵੀ ਜਾਗਰੂਕ ਰਹੀਏ, ਫੇਰ ਚਾਹੇ ਤੁਹਾਡਾ ਜਿਹੜਾ ਮਰਜ਼ੀ MLA ਹੋਵੇ। ਮੈਂ ਇਹ ਮਹਿਸੂਸ ਕਰਿਆ, ਮੈਂ ਖੁਦ ਦੱਸਾਂ ਇੱਕ ਗੱਲ, ਜਦੋਂ ਤਾਂ ਮੈਂ ਵੀ ਕਾਲਜ ਟਾਈਮ ਦੇ ਵਿੱਚ ਸੀ, ਅਸੀਂ ਵੀ ਸਿਆਸੀ ਲੀਡਰਾਂ ਦੇ ਪਿੱਛੇ ਜਾ ਕੇ, ਰੈਲੀਆਂ ਦੇ ਵਿੱਚ ਜਾ ਕੇ ਅਸੀਂ ਉਹਨਾਂ ਨੂੰ ਮਤਲਬ ਬਹੁਤ ਹਮਾਇਤ ਕਰਦੇ ਰਹੇ ਹਾਂ। ਤੇ ਅਸੀਂ ਉੱਥੇ ਇਹ ਦੇਖਦੇ ਸੀ, ਅਸੀਂ 50-50 100-100 ਮੁੰਡਾ ਨਾਲ ਲੈ ਕੇ ਜਾਂਦੇ ਸੀ, ਅਸੀਂ ਦੇਖਦੇ ਸੀ ਵੀ ਆਪਣੇ ਮੇਰੇ ਕੰਮ ਹੁੰਦੇ ਆ ਨਿੱਜੀ ਤਾਂ ਉਹ ਕੰਮ ਹੁੰਦੇ ਆ। ਤਾਂ ਮਸਲਾ ਇਹ ਆ, ਮੈਂ ਨੌਜਵਾਨ ਹੋਣ ਦੇ ਨਾਤੇ ਮੈਂ ਇਹ ਸੋਚਦਾ ਸੀ ਵੀ ਉਹ ਲੀਡਰ ਦਾ ਜਿਹੜਾ MLA MP ਹੈ ਨਾ, ਉਹ ਸਾਨੂੰ ਪਤਾ ਕੀ ਟੇਕਨ ਫਾਰ ਗ੍ਰਾਂਟਡ ਲੈਂਦਾ ਸੀ। ਉਹ ਸੋਚਦਾ ਸੀ ਯਾਰ ਇਹ ਤਾਂ ਮੇਰੀਆਂ ਭੇਡਾਂ ਐ, ਇਹ ਤਾਂ ਮੇਰੇ ਚਮਚੇ ਆ, ਵੀ ਯਾਰ ਇਹਨਾਂ ਨੇ ਥੋੜੀ ਮੇਰੇ ਤੋਂ ਵੱਖ ਜਾਣਾ। ਮੈਂ ਪਰ ਅੱਜ ਦੇ ਦੌਰ ਦੇ ਵਿੱਚ ਮੈਂ ਕਿਸਾਨ ਜਥੇਬੰਦੀਆਂ ਨਾਲ ਜੁੜ ਕੇ ਮੈਂ ਇਹ ਮਹਿਸੂਸ ਕੀਤਾ ਹੈ ਕਿ ਜਦੋਂ ਕਿਸੇ ਲੀਡਰ ਨੂੰ ਪਤਾ ਹੋਵੇ ਕਿ ਇਹ ਨੌਜਵਾਨ ਸੰਘਰਸ਼ੀ ਸੋਚ ਵਾਲਾ ਹੈ, ਹੱਕਾਂ ਦੀ ਆਵਾਜ਼ ਬੁਲੰਦ ਕਰਨ ਵਾਲਾ, ਇਹ ਮੈਨੂੰ ਕੱਲ ਮੇਰੀ ਰੈਲੀ ਦੇ ਵਿੱਚ ਵੀ ਮੈਨੂੰ ਖੜਾ ਹੋ ਕੇ ਸਵਾਲ ਪੁੱਛ ਸਕਦਾ ਨਾ, ਤਾਂ ਅੱਜ ਮੇਰੇ ਕੰਮ ਡਰ ਕਰਕੇ ਇਹ ਲੋਕ ਕਰ ਰਹੇ ਆ। ਤਾਂ ਮੈਂ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਹੁਣ ਤਕੜੇ ਹੋ ਜਾਓ, ਤੁਸੀਂ ਹੁਣ ਪੰਜਾਬ ਦੀ ਤੁਸੀਂ ਭਵਿੱਖ ਹੋ। ਪੁਰਾਣੀਆਂ ਆਪਣੇ ਬਜ਼ੁਰਗ ਜਿਹੜੇ ਆਪਾਂ, ਮੈਨੂੰ ਐ ਲੱਗਦਾ ਵੀ ਸਾਡੇ ਪੁਰਾਣੇ ਬਜ਼ੁਰਗ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਇਹ ਚੀਜ਼ਾਂ ਆਈਆਂ ਹੋਈਆਂ। ਸਾਡੇ ਵੀ ਮਾਪੇ ਇਹ ਕਹਿੰਦੇ ਆ ਵੀ ਅਸੀਂ ਕੱਟੜ ਕਾਂਗਰਸੀ ਆ, ਕੋਈ ਕਹਿੰਦਾ ਕੱਟੜ ਅਸੀਂ ਅਕਾਲੀ ਆ। ਇਹਨਾਂ ਚੀਜ਼ਾਂ ਨੂੰ ਅਸੀਂ ਛੱਡ ਦਈਏ, ਕੱਟੜ ਕਾਂਗਰਸੀ, ਕੱਟੜ ਅਕਾਲੀ, ਅਸੀਂ ਇਹ ਗੱਲਾਂ ਕਰ ਕਰਕੇ ਨਾ ਅਸੀਂ ਆਪਣੇ ਪੰਜਾਬ ਦਾ ਬੇੜਾ ਗਰਕ ਕਰਤਾ। ਸਾਨੂੰ ਮਤਲਬ ਸਾਨੂੰ ਅਵੇਅਰਨੈਸ ਲੈ ਕੇ ਆਉਣੀ ਪੈਣੀ ਹੈ।
ਬੀਜੇਪੀ ਦਾ ਵਿਰੋਧ ਕਰਨ ਦਾ ਸੰਯੁਕਤ ਕਿਸਾਨ ਮੋਰਚੇ ਨੇ ਐਲਾਨ ਕੀਤਾ ਹੋਇਆ, ਕਾਲ ਕੀਤੀ ਕਿ ਜਿੱਥੇ ਵੀ ਕਿਸੇ ਪਿੰਡ 'ਚ ਆਪਾਂ ਬੀਜੇਪੀ ਦਾ ਕੈਂਡੀਡੇਟ ਨਹੀਂ ਜਾਣ ਦੇਣਾ, ਪਰ ਸੰਵਿਧਾਨਿਕ ਤੌਰ ਤੇ ਆਪਣਾ ਪ੍ਰਚਾਰ ਕਰਨ ਦਾ ਹਰੇਕ ਨੂੰ ਹੱਕ ਆ, ਆਪਾਂ ਕਿੱਦਾਂ ਰੋਕ ਸਕਦੇ?
ਜੀ।
ਜੀ, ਸੰਵਿਧਾਨਿਕ ਤੌਰ ਤੇ ਬਹੁਤ ਸੋਹਣਾ ਤੁਹਾਡਾ ਸਵਾਲ ਆ। ਸੰਵਿਧਾਨਿਕ ਤੌਰ ਤੇ ਤਾਂ ਇਹਨਾਂ ਦਾ ਵੀ ਹੱਕ ਆ ਵੀ ਇਹ ਪ੍ਰਚਾਰ ਕਰਨ। ਸੰਵਿਧਾਨਿਕ ਤੌਰ ਤੇ ਸਾਡਾ ਵੀ ਹੱਕ ਸੀ ਵੀ ਅਸੀਂ ਪੰਜਾਬ ਤੋਂ ਦਿੱਲੀ ਜਾ ਕੇ ਆਪਣੀ ਜਿਹੜੀ ਮੋਦੀ ਸਾਹਿਬ ਨੇ MSP ਦੀ ਗਾਰੰਟੀ ਸਾਨੂੰ ਕਿਹਾ ਸੀ ਵੀ ਤੁਹਾਨੂੰ ਮਿਲੂਗੀ, ਕਿਉਂਕਿ ਅਸੀਂ ਪਾਗਲ ਨਹੀਂ ਹੈਗੇ ਵੀ ਅਸੀਂ ਬਿਨਾਂ ਮਤਲਬ ਦੇ ਵਿਰੋਧ ਕਰ ਰਹੇ ਹਾਂ। ਵਿਰੋਧ ਕਿਸ ਕਾਰਨ ਆ ਵੀ ਸਾਡੇ ਮੋਦੀ ਸਾਹਿਬ ਨੇ ਸਾਨੂੰ ਗਰੰਟੀਆਂ ਦਿੱਤੀਆਂ ਵੀ ਤੁਸੀਂ ਦਿੱਲੀ ਤੋਂ ਧਰਨਾ ਚੱਕ ਲਓ, ਇਹ ਤੁਹਾਡੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ। ਪਰ ਉਹ ਮੰਗਾਂ ਤੋਂ ਜਦੋਂ ਮੁੱਕਰ ਗਏ, ਸਾਡੇ ਕੋਲ ਹੋਰ ਪਲੇਟਫਾਰਮ ਕੀ ਆ? ਇਹ ਵੋਟਾਂ ਦਾ ਹੀ ਤਾਂ ਟਾਈਮ ਹੁੰਦਾ ਇੱਕ। ਜੇ ਅਸੀਂ ਅੱਜ ਇਹਨਾਂ ਨੂੰ ਨਹੀਂ ਕਸਾਂਗੇ ਤਾਂ ਫਿਰ ਹੋਰ ਕਦੋਂ ਕਸਾਂਗੇ? ਸਾਡੇ ਕੋਲ ਤਾਂ ਫਿਰ ਟਾਈਮ ਹੀ ਨਹੀਂ। ਫਿਰ ਤਾਂ ਅਸੀਂ ਬਾਰੀ ਵੱਟੇ ਬੰਨੀ ਜਾਵਾਂਗੇ, ਅੱਜ 5 ਸਾਲ ਇਹਨੂੰ ਵੋਟਾਂ ਪਾ ਲਈਆਂ, ਅੱਜ ਉਹਨੂੰ ਪਾ ਲਈਆਂ। ਇਹ ਵੀ ਕੰਮ ਹੁਣ ਸਾਨੂੰ ਬੰਦ ਕਰਨਾ ਪੈਣਾ ਹੈ ਵੀ 5 ਸਾਲ ਇਹਨੂੰ ਦਿੱਤੇ, 5 ਸਾਲ ਉਹਨੂੰ ਦਿੱਤੇ। ਜਿਹੜੀ ਸੱਤਾ ਦੇ ਵਿੱਚ ਸਰਕਾਰ ਆ, ਉਹਨੂੰ ਸਾਨੂੰ ਸਵਾਲ ਪੁੱਛਣ ਦਾ ਸਾਡਾ ਵੀ ਇੱਕ ਕਿਆ ਕਹਿੰਦੇ ਆ, ਇੱਕ ਹੱਕ ਆ ਇਹ, ਅਸੀਂ ਵੀ ਉਹਨਾਂ ਨੂੰ ਸਵਾਲ ਪੁੱਛੀਏ। ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੇ ਹੋਣ ਦੇ ਨਾਤੇ ਲੋਕਾਂ ਨੂੰ ਵੀ ਇਹ ਕਹਿੰਦੇ ਆ ਵੀ ਬੜੀ ਹੀ ਸੁਹਿਰਦਤਾ ਦੇ ਨਾਲ ਸਵਾਲ ਪੁੱਛੋ, ਕਿਸੇ ਦੀ ਮਾਨ ਹਾਨ ਆਪਣਾ ਇੱਜ਼ਤ ਨੂੰ ਠੇਸ ਨਾ ਪਹੁੰਚਾਓ, ਵੀ ਵਧੀਆ ਤਰੀਕੇ ਦੇ ਨਾਲ ਸਵਾਲ ਪੁੱਛੋ, ਸਾਡਾ ਵੀ ਸਵਾਲ ਪੁੱਛਣਾ ਹੱਕ ਆ।
ਆਪਾਂ ਹਲਕਾ ਪਟਿਆਲਾ ਦੀ ਗੱਲ ਕਰਦੇ, ਇੱਥੋਂ ਜਿਹੜੇ ਹੈਗੇ BJP ਦੇ ਕੈਂਡੀਡੇਟ ਮਹਾਰਾਣੀ ਪ੍ਰਨੀਤ ਕੌਰ ਹੈਗੇ ਆ, ਜਿਨ੍ਹਾਂ ਦਾ ਇਤਿਹਾਸ ਰਿਹਾ ਕਿ ਉਹਨਾਂ ਨੇ ਕਿਸਾਨਾਂ ਵਾਸਤੇ, ਆਪਾਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ, ਕਿਸਾਨ ਮੋਰਚਾ 1 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਕਿਸਾਨ ਮੋਰਚੇ ਨੂੰ ਕਾਮਯਾਬ ਕਰਨ 'ਚ ਬਹੁਤ ਤਗੜਾ ਰੋਲ ਰਿਹਾ। ਸਾਰੇ ਜਾਣਦੇ ਆਪਾਂ, ਕਿਸਾਨ ਸਾਰੇ ਜਾਣਦੇ ਆ। ਮਹਾਰਾਣੀ ਪ੍ਰਨੀਤ ਕੌਰ ਨੇ ਕਈ ਵਾਰੀ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਿਆ ਹੈਗਾ, ਹਾਅ ਦਾ ਨਾਅਰਾ ਮਾਰਿਆ ਹੈਗਾ। ਅੱਜ ਅਸੀਂ ਜਦੋਂ ਉਹਨਾਂ ਦਾ ਵਿਰੋਧ ਕਰਦੇ ਨਾ, ਕੀ ਆਪਾਂ ਨੂੰ ਚੰਗਾ ਲੱਗਦਾ?
ਮਸਲਾ ਜੀ ਇਹ ਆ, ਅਸੀਂ ਹੁਣ ਉਹ ਪਾਰਟੀ ਕਿਹੜੀ ਨਾਲ ਜੁੜ ਚੁੱਕੇ ਆ? ਪਾਰਟੀ ਤਾਂ BJP ਦੇ ਨਾਲ ਜੁੜ ਚੁੱਕੇ ਆ ਨਾ। ਹੁਣ ਮੈਂ ਉਹੀ ਤਾਂ ਗੱਲ ਕਰਦਾ ਵੀ ਜਦੋਂ ਹੁਣ ਮੈਂ ਤਾਂ ਨੌਜਵਾਨ ਹੋਣ ਦੇ ਨਾਤੇ ਇਹੀ ਸੋਚਦਾ ਵੀ ਜਦੋਂ ਕਿਸੇ ਅਸੀਂ ਪਾਰਟੀ ਦੇ ਨਾਲ ਜੁੜ ਜਾਂਦੇ ਆ ਨਾ, ਤਾਂ ਅਸੀਂ ਉਹ ਪਾਰਟੀ ਦੇ ਗੁਲਾਮ ਜਾਂ ਚਮਚੇ ਬਣ ਜਾਂਦੇ ਆ। ਫਿਰ ਪਾਰਟੀ ਹਮੇਸ਼ਾ ਆਪਣੇ ਆਪ ਨੂੰ ਸਟਰੋਂਗ ਕਰਨ ਦੇ ਲਈ, ਆਪਣੀ ਨੀਤੀਆਂ ਨੂੰ ਸਟਰੋਂਗ ਕਰਨ ਦੇ ਲਈ, ਜਾਂ ਫਿਰ ਆਪਣੇ ਜਿਹੜੇ ਗਲਤ ਇੰਪਲੀਮੈਂਟਸ ਆ ਜਾਂ ਅਮੈਂਡਮੈਂਟ ਇਹਨਾਂ ਨੇ ਸੋਧਾਂ ਲੈ ਕੇ ਆਏ ਆ ਹੁਣ ਮੋਦੀ ਸਾਹਿਬ, ਉਹਨਾਂ ਨੂੰ ਕਾਰਗਰ ਸਿੱਧ ਕਰਨ ਦੇ ਲਈ, ਸਹੀ ਸਿੱਧ ਕਰਨ ਦੇ ਲਈ, ਤਾਂ ਉਹ ਫਿਰ ਪੰਜਾਬ ਦਾ ਵਿਕਾਸ ਜਾਂ ਆਪਣੇ ਦੇਸ਼ ਦਾ ਵਿਕਾਸ ਨਹੀਂ ਦੇਖਣਗੇ। ਇਹੀ ਮਸਲਿਆਂ ਕਰਕੇ ਅਸੀਂ ਇਹ ਵਿਰੋਧਤਾ ਜਿਹੜਾ ਜਾਂ ਸਵਾਲ ਅਸੀਂ ਪੁੱਛਣੇ ਆ, ਇਹੀ ਅਸੀਂ ਇੱਕ ਅਭਿਆਨ ਚਲਾਇਆ ਵੀ ਪਿੰਡ-ਪਿੰਡ, ਸ਼ਹਿਰ-ਸ਼ਹਿਰ ਦੇ ਵਿੱਚ ਜਿੱਥੇ-ਜਿੱਥੇ ਸਾਡੀ ਕਿਸਾਨ ਜਥੇਬੰਦੀਆਂ ਦਾ ਹੋਲਡ ਆ, ਅਸੀਂ ਉੱਥੇ ਇਹਨਾਂ ਨੂੰ ਸਵਾਲ ਪੁੱਛੀਏ। ਅਸੀਂ ਇਹਨਾਂ ਨਾਲ ਕੋਈ ਕੁੱਟਮਾਰ ਨਹੀਂ ਕਰਨੀ, ਕੋਈ ਇਹਨਾਂ ਦੇ ਨਾਲ ਮਤਲਬ ਕੋਈ ਧੱਕਾ ਨਹੀਂ ਕਰਨਾ ਹੈਗਾ, ਪਰ ਜਿੱਦਾਂ ਵੋਟਾਂ ਮੰਗਣਾ ਇਹਨਾਂ ਦਾ ਹੱਕ ਆ, ਸਾਡਾ ਵੀ ਸਵਾਲ ਪੁੱਛਣਾ ਹੱਕ ਆ ਵੀ ਤੁਸੀਂ ਦਿੱਲੀ ਕੰਡੇ ਕਿਉਂ ਲਾਏ, ਬੈਰੀਕੇਡ ਕਿਉਂ ਲਾਏ, ਤੁਸੀਂ ਅੱਥਰੂ ਗੈਸ ਦੇ ਗੋਲੇ ਕਿਉਂ ਮਾਰੇ, ਤੁਸੀਂ ਸਾਡੇ ਨੌਜਵਾਨਾਂ ਤੇ ਗੋਲੀਆਂ ਕਿਉਂ ਚਲਾਈਆਂ, ਤੁਸੀਂ ਸਾਡਾ ਨੌਜਵਾਨ ਸ਼ਹੀਦ ਕਿਉਂ ਕੀਤਾ? ਇਹ ਕਿਹੜਾ ਹੱਕ ਆ ਜੀ? ਜਦੋਂ ਇਹ ਹੱਕ ਨਹੀਂ ਦੇਖ ਰਹੇ ਤਾਂ ਹੁਣ ਇੱਕ ਇਹ ਅਹੁਦੇਦਾਰ ਆ, ਜਦੋਂ ਇਹ ਇਸ ਤਰ੍ਹਾਂ ਦੀਆਂ ਗਲਤੀਆਂ ਕਰ ਰਹੇ ਆ ਤਾਂ ਸਾਡੇ ਤੋਂ ਆਮ ਲੋਕਾਂ ਤੋਂ ਅਸੀਂ ਤਾਂ ਫਿਰ ਵੀ ਇੱਕ ਵਧੀਆ ਤਰੀਕੇ ਨਾਲ ਪਲੇਟਫਾਰਮ ਦੇ ਰਾਹੀਂ ਇਹਨਾਂ ਤੋਂ ਸਵਾਲ ਪੁੱਛਣ ਦੀ ਅਸੀਂ ਇੱਕ ਕੋਸ਼ਿਸ਼ ਅਭਿਆਨ ਚਲਾ ਰਹੇ ਹਾਂ।
ਇਹ ਜਿਹੜਾ ਵਿਰੋਧ ਬੀਜੇਪੀ ਦਾ ਚਾਲੂ ਰਹੇਗਾ ਜੀ ਹੁਣ?
ਹਾਂਜੀ, ਇਹ ਬਿਲਕੁਲ ਚਾਲੂ ਰਹੂਗਾ ਜੀ, ਕਿਉਂਕਿ ਜੇ ਅੱਜ ਅਸੀਂ ਇਹਨਾਂ ਨੂੰ, ਮੈਨੂੰ ਐਂ ਲੱਗਦਾ ਵੀ ਅਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਤਕੜਾ ਕਰਤਾ, ਕੱਲ੍ਹ ਨੂੰ ਇਹਨਾਂ ਨੇ ਸਾਡੀ ਆਵਾਜ਼ ਨਹੀਂ ਬੁਲੰਦ ਕਰਨੀ, ਸਾਨੂੰ ਇਹ ਘਰਾਂ 'ਚ ਦੱਬ ਲੈਣਗੇ ਜੀ। ਜੀ, ਧੰਨਵਾਦ।
ਤੁਸੀਂ ਭਾਰਤੀ ਕਿਸਾਨ ਯੂਨੀਅਨ ਪੁਆਧ ਦੇ ਪ੍ਰਧਾਨ ਹੋ, ਕਾਫੀ ਤੁਸੀਂ ਸੰਘਰਸ਼ ਲੜਿਆ, ਕਾਫੀ ਵੱਡਾ ਤੁਸੀਂ ਜਿਹੜਾ ਇੱਕ ਰੋਲ ਅਦਾ ਕੀਤਾ ਹੈਗਾ ਹਰੇਕ ਸੰਘਰਸ਼ ਦੇ ਵਿੱਚ, ਹਰੇਕ ਮੋਰਚੇ ਦੇ ਵਿੱਚ ਤੁਸੀਂ ਖੜਦੇ ਹੋ। ਹੁਣ ਤੁਸੀਂ ਬੀਜੇਪੀ ਦਾ ਵਿਰੋਧ ਕਰ ਰਹੇ ਹੋ, ਕੈਂਡੀਡੇਟ ਦਾ ਵਿਰੋਧ ਕਰ ਰਹੇ ਹੋ, ਤੁਹਾਡੇ ਹਿਸਾਬ ਨਾਲ ਐਜ ਏ ਪ੍ਰਧਾਨ ਇਹ ਕੰਮ ਜਾਇਜ਼ ਆ?
ਜਿਹੜਾ ਸਾਡਾ ਬੀਜੇਪੀ ਦਾ ਵਿਰੋਧ ਹੈ, ਬਿਲਕੁਲ ਜਾਇਜ਼ ਹੈ, ਕਿਉਂਕਿ ਜਦੋਂ ਸਾਡਾ ਮੋਰਚਾ ਲੱਗਿਆ ਸੀ 20 ਦੇ ਵਿੱਚ ਇੱਕ ਸ਼ੁਰੂ ਹੋਏ ਸੀ ਕਿਸਾਨ ਮੋਰਚਾ, ਇੱਕ ਸਾਲ ਉੱਥੇ ਚੱਲਿਆ 13 ਮਹੀਨੇ। ਜੋ ਮੋਦੀ ਸਾਹਿਬ ਨੇ ਮੰਗਾਂ ਮੰਨੀਆਂ ਸੀਗੀਆਂ, ਉਹਦੇ ਵਿੱਚ ਇਹਨੇ ਸਾਰੀਆਂ ਮੰਗਾਂ ਮੰਨ ਕੇ ਮੁੱਕਰ ਗਿਆ। ਉਹਦੇ ਵਿੱਚ ਹੁਣ ਅਸੀਂ ਵਿਰੋਧ ਕਰਕੇ, ਅਸੀਂ ਇਲੈਕਸ਼ਨ ਦਾ ਟਾਈਮ ਹੈ ਤਾਂ ਹੀ ਅਸੀਂ ਇਹਨੇ ਜੇ ਮੰਗੇ ਇਲੈਕਸ਼ਨ ਦਾ ਇਹਨੇ ਵਿਰੋਧ ਸਾਡੀ ਤਾਂ ਹੀ ਮੰਗਾਂ ਮੰਨੂਗਾ, ਨਹੀਂ ਤਾਂ ਮੰਗਾਂ ਮੰਨਣੀ ਨਹੀਂ ਹੈਗਾ। ਇਹ ਜੁਮਲੇਬਾਜ਼ੀ ਕਰਦਾ ਹੈਗਾ, ਮੋਦੀ ਸਰਕਾਰ ਦੀ ਸਾਰੀ ਜੁਮਲੇਬਾਜ਼ੀ ਹੈ। ਇਹ ਮੰਗਾਂ ਝੂਠ ਦਾ ਪਲਿੰਦਾ ਬੰਨ੍ਹਦਾ ਹੈ ਤੇ ਇਸ ਕਰਕੇ ਇਹਨਾਂ ਦਾ ਵਿਰੋਧ ਕਰਾਂਗੇ ਤਾਂ ਹੀ ਸਾਨੂੰ ਕੁਛ ਮਿਲੂਗਾ, ਨਹੀਂ ਤਾਂ ਸਾਨੂੰ ਕੁਛ ਨਹੀਂ ਮਿਲੂਗਾ।
ਜਿੱਦਾਂ ਆਪਾਂ ਗੱਲ ਕਰੀਏ ਕਿ ਕਾਫੀ ਨੌਜਵਾਨ ਤੁਹਾਡੇ ਨਾਲ ਜੁੜੇ ਹੋਏ ਆ, ਤੁਸੀਂ ਸਿਆਣੇ ਹੋ, ਤੁਸੀਂ ਦੁਨੀਆਦਾਰੀ ਦੇਖੀ ਆ, ਸੰਵਿਧਾਨਿਕ ਤੌਰ ਤੇ ਕਿਸੇ ਨੂੰ ਆਪਣੇ ਪਿੰਡ ਵਿੱਚ ਆਉਣ ਤੋਂ ਰੋਕਣਾ, ਕਿਸੇ ਕੈਂਡੀਡੇਟ ਨੂੰ ਰੋਕਣਾ, ਉਹਦਾ ਪ੍ਰਚਾਰ ਕਰਨ ਤੋਂ ਰੋਕਣਾ, ਕੀ ਇਹ ਜਾਇਜ਼ ਆ?
ਜਾਇਜ਼ ਤਾਂ ਨਹੀਂ ਹੈ। ਅਸੀਂ ਸੰਵਿਧਾਨਿਕ ਤੌਰ ਤੇ ਜੇ ਉਹਨਾਂ ਦਾ ਹੱਕ ਹੈ ਵੋਟਾਂ ਮੰਗਣ ਦਾ ਜਾਂ ਉਹਨਾਂ ਦਾ ਇਲੈਕਸ਼ਨ ਦੇਣ ਦਾ, ਸਾਡਾ ਵੀ ਤਾਂ ਹੱਕ ਹੈ ਵੋਟਾਂ ਮੰਗਣ ਦਾ, ਕਿਸੇ ਦਾ ਵਿਰੋਧ ਕਰਨ ਦਾ। ਅਸੀਂ ਸ਼ਾਂਤਮਈ ਨਾਲ ਉਹਨਾਂ ਦਾ ਵਿਰੋਧ ਕਰਾਂਗੇ, ਨਾ ਕਿ ਅਸੀਂ ਪੱਥਰ ਚਲਾ ਕੇ ਕਰਾਂਗੇ। ਹੁਣ ਤੁਸੀਂ ਪਿੱਛੇ ਦੇਖਿਆ ਹੋਣਾ ਬੀਜੇਪੀ ਵਾਲਿਆਂ ਨੇ ਕਿਸ ਤਰ੍ਹਾਂ ਪੱਥਰ ਮਾਰ ਕੇ ਸਾਡੇ ਕਿਸਾਨਾਂ ਦੇ ਉੱਤੇ ਫੱਟੜ ਕੀਤਾ, ਕਈ ਜ਼ਖਮੀ, ਕਈ ਨੇ ਪੱਗਾਂ ਲਾਹੀਆਂ। ਤੇ ਜੇ ਉਹ ਇਹ ਗੁੰਡਾਗਰਦੀ ਉਤਰਿਆ, ਅਸੀਂ ਤਾਂ ਸ਼ਾਂਤਮਈ ਕਰਨਾ, ਇਹਨਾਂ ਸ਼ਾਂਤਮਈ ਸਵਾਲ ਪੁੱਛਣੇ ਆ, ਸਾਡੇ ਸਵਾਲਾਂ ਦੇ ਜਵਾਬ ਦੇਣ, ਜਿੱਦਾਂ ਮਰਜ਼ੀ ਆ ਕੇ ਵੋਟਾਂ ਮੰਗਣ, ਜੇ ਜੋ ਕਰਨਾ ਕਰੀ ਜਾਣ, ਸਾਡੇ ਸਵਾਲਾਂ ਦੇ ਜਵਾਬ ਦੇਣ, ਜੇ ਨਹੀਂ ਦੇਣਗੇ ਅਸੀਂ ਇਹਨਾਂ ਨੂੰ ਪਿੰਡ ਦੇ ਵਿੱਚ ਨਹੀਂ ਵੜਨ ਦੇਵਾਂਗੇ।
ਬੀਜੇਪੀ ਦੇ ਕੈਂਡੀਡੇਟ ਹਾਰਦੇ ਆ, ਤੁਹਾਡੇ ਸਿਰ ਤੇ ਠੀਕਰਾ ਟੁੱਟੇਗਾ ਕਿ ਤੁਸੀਂ ਬੀਜੇਪੀ ਦੇ ਕਿਸਾਨ ਜਥੇਬੰਦੀਆਂ ਨੇ ਜਿਹੜੇ ਹੈਗੇ ਆ ਬੀਜੇਪੀ ਦੇ ਕੈਂਡੀਡੇਟ ਹਰਾਏ ਆ, ਸੈਂਟਰ ਸਰਕਾਰ ਬੀਜੇਪੀ ਦੀ ਬਣ ਜਾਂਦੀ, ਤੁਹਾਨੂੰ ਫਿਰ ਕੱਲ੍ਹ ਨੂੰ ਕਿਉਂ ਤੁਹਾਨੂੰ ਲਾਭ ਦੇਣਗੇ, ਤੁਹਾਨੂੰ ਕਿਉਂ ਤੁਹਾਡੇ ਕਾਨੂੰਨ ਬਣਾਉਣਗੇ, ਕਿਉਂ ਤੁਹਾਡੇ ਕਿਸਾਨਾਂ ਦੇ ਜਿਹੜੇ ਫਾਇਦੇ ਦੀ ਗੱਲ ਕਰਨਗੇ?
ਜੇ ਹੁਣ ਜਿੱਤੇ ਤੇ ਨਾ ਵੀ ਜਿੱਤਦੇ ਤੇ ਹੁਣ ਸਾਨੂੰ ਕਿਹਨੇ ਕੀ ਦਿੱਤਾ? ਕੁਛ ਵੀ ਨਹੀਂ ਦਿੱਤਾ। ਸਾਡਾ ਪੈਸਾ ਆਰਡੀਐਫ ਦਾ ਸਾਨੂੰ ਇਹ ਪੈਸਾ ਨਹੀਂ ਦਿੰਦਾ ਜੀ, ਜੋ ਜੀਐਸਟੀ ਦਾ ਪੈਸਾ ਉਹ ਸਾਨੂੰ ਨਹੀਂ ਦਿੰਦਾ, ਤੇ ਦੇ ਕੀ ਰਿਹਾ ਸਾਨੂੰ ਪੰਜਾਬ ਦੇ ਵਿੱਚ ਇਹਨੇ ਕੀਤਾ ਕਿ ਮੋਦੀ ਨੇ ਅੱਜ ਤੱਕ? ਜਦ ਸਾਨੂੰ ਦਿੰਦੇ ਨਹੀਂ ਪੈਸੇ, ਅਸੀਂ ਨਾ ਬੀਜੇਪੀ ਦੇ ਮੈਂਬਰ ਕਿਉਂ ਜਿੱਤਣ ਦਈਏ? ਅਸੀਂ ਇਹਨਾਂ ਨੂੰ ਹਰਾ ਕੇ ਭੇਜਾਂਗੇ। ਅਸੀਂ ਤਾਂ ਕਹਿੰਦੇ ਇਹਦੀ ਸੈਂਟਰ ਦੀ ਸਰਕਾਰ ਬਣਨੀ ਨਹੀਂ, ਜੇ ਬਣਦੀ ਹੈ ਤਾਂ ਇਹਨਾਂ ਦਾ welcome ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਸਾਨੂੰ ਇਹਨਾਂ ਨੀਤੀਆਂ ਦਾ ਵਿਰੋਧ, ਸਾਨੂੰ ਮੋਦੀ ਤੋਂ ਕੋਈ ਪ੍ਰੋਬਲਮ ਨਹੀਂ, ਸਾਨੂੰ ਜਿਹੜੀਆਂ ਨੀਤੀਆਂ ਲੈ ਰਹੇ ਅਸੀਂ ਉਹਦਾ ਵਿਰੋਧ ਕਰ ਰਹੇ
ਤੁਹਾਡੇ ਹਿਸਾਬ ਨਾਲ ਕਿਹਨੂੰ ਵੋਟ ਪਾਉਣੀ ਚਾਹੀਦੀ ਹੈ?
ਹਾਂ। ਜੋ ਬੰਦਾ ਕੋਈ ਇਮਾਨਦਾਰ ਹੈ, ਜੋ ਚੰਗਾ ਬੰਦਾ ਹੈ, ਇਮਾਨਦਾਰੀ ਨਾਲ ਕਰਦਾ, ਚਾਹੇ ਭਾਜਪਾ ਦਾ, ਚਾਹੇ ਕੋਈ ਕਾਂਗਰਸ ਦਾ, ਕਿਸੇ ਦਾ, ਅਕਾਲੀਆਂ ਦਾ, ਕਿਸੇ ਵੀ ਪਾਰਟੀ ਦਾ, ਚਾਹੇ ਆਜ਼ਾਦ ਉਮੀਦਵਾਰ ਹੈ, ਜੋ ਉਮੀਦਵਾਰ ਚੰਗਾ, ਜੋ ਪੰਜਾਬ ਦੇ ਲਈ ਕੰਮ ਕਰੇ, ਜੋ ਦੇਸ਼ ਦੇ ਕੰਮ ਲਈ, ਉਹਨੂੰ ਵੋਟ ਪਾਉਣੀ ਚਾਹੀਦੀ ਹੈ, ਨਾ ਕਿ ਕਿਸੇ ਪਾਰਟੀ ਨੂੰ ਪਾ ਕੇ।